ਅਜੀ ਕੀ ਨਾਮ ਆ ਤੁਹਾਡਾ ਅਜੀ ਕੀ ਨਾਮ ਆ ਤੁਹਾਡਾ ਨਹੀਂ ਨਾ ਕੋਈ ਨਹੀਂ ਹੈ ਅਭਾਰੀ ਭਾਰੀ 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 ਮੇਲਾ ਫੜਾਈ ਫੜ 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 ਫੜਦਾ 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 ਇਹਨੂੰ ਫੜਦਾ ਹਲੇ ਫੋਣ ਕੇ ਮਾਰਿਆ ਫੋਣ ਕੇ ਮਾਰਿਆ ਫੋਣ ਕੇ ਮਾਰਿਆ ਮੇਰੀ ਗੱਡੀ ਚ ਮਾਰਿਆ ਤੂੰ ਬੱਸ ਦੇਖ ਬਚਾ ਗਰ ਤੂੰ ਮਲਾਇਮ ਨੇ ਜੜੀ ਆ दारू ਦਾ दा, दारू ਪੀਤੀ ਹੋਈ ਆ ਤੂੰ ਤਾਂ ਧੱਕਾ ਮਾਰਾ ਨੂੰ ਜਿਹੜਾ ਆ ਪੱਤਰ ਕਿਹੜਾ ਕੋਣ ਦਾ ਤੇ ਖੜਾ ਦਾਰੂ ਪੀਣਾ दारू ਕਿੱਢੀ ਗਿਆ ਵਰਨੇ ਪੀਤੀ ਆਂ ਲਾਇਰ ਆ ਸਭ ਬਿੱਲ ਲਗਾਓ ਬਿੱਲ ਦੇ ਹੋ ਗਿਹੜੇ ਹੋ ਆ ਛੱਡ ਦੇ दारू ਬਾਥੂਮ ਕਰਾਉਂਦਾ ਤੇ ਘਰ ਤੋਂ ਫੀ ਤੂੰ ਖਾਇਆ ਮਲਾਇਮ ਕਰ ਦੋ ਭਾਈ ਜੀ ਕਿਹੜੇ ਥਾਣੇ ਤੋਂ ਦੱਸਦਾ ਦੋ ਮੈਨੂੰ ਥਾਣਾ ਥਾਣਾ ਕਰ ਬੰਦਾ ਥਾਣਾ ਕਿਹੜਾ ਬੰਦਾ ਥਾਣਾ ਕਿਹੜਾ ਬੰਦਾ ਥਾਣਾ ਕਿਹੜਾ ਬੰਦਾ ਕਿਹੜੇ ਥਾਣੇ ਤੋਂ ਤੁਸੀਂ ਕਿਹੜੀ ਤੁਸੀਂ ਕੀ ਹੋ ਮੈਂ ਪੱਤਰਕਾਰ ਆ ਪੱਤਰਕਾਰ ਕਿਹੜੀ ਬਰੋ ਭਾਜੀ ਕਰੋ ਮੈਨੂੰ ਕਰੋ ਥੱਪੜ ਮਾਰਦਾ ਭਾਜੀ ਥੱਪੜ ਮਾਰਿਆ ਨੇ 10 ਥੱਪੜ ਕਾ ਮਾਰਿਆ ਮੇਰੇ ਥੱਪੜ ਕਾ ਤੇ ਥੱਪੜ ਤੂੰ ਹੈ ਜੀ ਆ ਤੂੰ ਥੱਪੜ ਕਾ ਤੇ ਮਾਰਿਆ ਚੀਜ਼ ਕੀ ਆ ਤੂੰ ਥੱਪੜ ਕਾ ਤੇ ਮਾਰਿਆ ਮੇਰੇ ਉਹ ਚੀਜ਼ ਕੀ ਆ ਤੂੰ ਥੱਪੜ ਕਾ ਤੇ ਮਾਰਿਆ ਮੇਰੇ ਥੱਪੜ ਕਾ ਤੇ ਮਾਰਿਆ ਮੇਰੇ ਉਹ ਚੀਜ਼ ਕੀ ਆ ਤੈਨੂੰ ਮੈਂ ਕਹਾਂ ਅੰਕਲ ਬਾਥਰੂਮ ਨਹੀਂ ਕਰ ਰਿਹਾ ਸੀ ਤੂੰ ਚੰਗਾ ਲਾਦਾ ਮੈਂ ਚੰਗਾ ਹੀ ਕਰ ਹਾਂ ਇਹ ਰੋਡ ਤੇ ਤਾਂ ਬਾਥਰੂਮ ਕਰਦਾ ਪਿਆ ਸੀਗਾ ਦਾਰੂ ਬਹੁਤ ਹਾਸਨ ਮਕਾੜੀ ਦਾਰੂ ਫੁੱਲ ਬੀਤੀ ਹੋਈ ਆ ਫੁੱਲ ਬੜਾ ਫੁੱਲ ਬਾਰੇ ਕੋ ਭਾਜੀ ਬਾਥਰੂਮ ਵਿੱਚ ਰਿਖਲੇ ਹੋਰ ਤੇ ਬਾਥਰੂਮ ਕਰਦਾ ਪਿਆ ਸੀਗਾ ਤੁਹਾਨੂੰ ਤਸਵੀਰ ਦਿਖਾ ਰਿਹਾ ਇਹ ਤੇ ਮੈਂ ਆਪਣੀ ਲਾਈਵ ਚੱਲਦਾ ਪਿਆ ਲੈ ਲੈ ਲਾਈਵ ਚਲਾ ਦਿਓ ਚਲਾਇਆ ਲਾਈਵ ਚਲਾ ਚਲਾਇਆ ਲਾਈਵ ਚਲਾ ਕਰੋ ਯਾਰ ਭਾਜੀ ਉਹ ਨੰਬਰ ਦਿਖਾਓ ਦਿਖਾਓ ਭਾਜੀ ਰੋੜ ਤੇ ਅੱਜ ਗੁਰਪ੍ਰੋ ਦਾ ਪ੍ਰੋਗਰਾਮ ਨਾਲ ਰੋੜ ਤੇ ਮੂਤਾ ਪਿਆ ਸੀਗਾ ਦਾਰੂ ਬੀਤੀ ਹੋਈ ਆ ਜੀ ਫੱਪੜ ਮਾਰਿਆ ਨੇ ਸਾਡੇ ਪਤਾ ਨਹੀਂ ਤੁਹਾਨੂੰ ਅਗ ਜਾ ਤੁਹਾਨੂੰ ਦੱਸਦਾ ਮੈਂ ਨਾਮ ਨਾਮ ਬਤਾ ਕਰੋ ਜੀ ਹਲੋ ਹਾਲ ਚਾ ਹੈ ਮਨਦੀਪ ਸਿੰਘ ਮਨਦੀਪ ਸਿੰਘ ਆ ਖੜਜੋ ਮਨਦੀਪ ਸਿੰਘ ਮਨਦੀਪ ਸਿੰਘ ਆ ਨਾਮ ਮੇਰਾ